ਹਰਜੀਤ ਲਾਲ ਜੀ ਦਾ ਹਰੀਸ਼ ਕੁਮਾਰ ਹਰੀਸ਼ ਕੁਮਾਰ ਕਿੱਥੋਂ ਰਹਿੰਦੇ ਹੋ ਸਰ ਇੱਥੇ ਹੀ ਆ ਵਾਵਾ ਕਲੋਨੀ ਨਾਲ ਹੀ ਘਰ ਗੱਡੀਆਂ ਆਈਆਂ ਕਦੋਂ ਆਈਆਂ ਤੇ ਕੀ ਹੋਊਗੀ ਗੱਡੀ ਤਾਂ ਰੋਜ਼ ਹੀ ਇੱਥੋਂ ਲਿਆ ਕੇ ਮੁੰਡਾ ਇੱਥੇ ਖੜੀ ਕਰਦਾ ਹੈ ਅੰਦਰ ਥੜੀ ਉੱਚੀ ਹੈ ਵੀ ਜਾ ਨਹੀਂ ਸਕਦੀ ਥੜੀ ਨਿਵੇਂ ਕਰਾ ਕੇ ਫਿਰ ਅੰਦਰ ਖੜੀ ਆ ਜਾਂਦੀ ਹੈ ਇਹ ਖਾਲੀ ਪਲਾਟ ਹੈ ਇੱਥੇ ਖਿਲਾਰਦੇ ਹਾਂਜੀ ਇੱਥੇ ਖਿਲਾਰਦੇ तकरीबन ਕਈ ਲੋਕ ਇੱਥੇ ਖਿਲਾਰਦੇ ਹਾਂਜੀ ਅਸੀਂ ਵੀ ਇੱਥੇ ਰਾਤੀ ਮੁੰਡੇ ਨੇ ਇੱਥੇ ਆ ਕੇ ਖਿਲਾਰੀ ਤੇ ਘੜੇ ਬੜੇ ਤੇ ਨਾਲ ਹੀ ਹੀ ਹੋਇਆ ਪਿਛੋਂ ਤੂਫਾਨ ਆਇਆ ਠੀਕ ਆ ਹਾਂ ਤੂਫਾਨ ਤਾਂ ਚੱਲ ਹੀ ਰਿਹਾ ਸੀ ਹਾਤੀ ਤੂਫਾਨ ਤੇ ਆ ਰਿਹਾ ਸੀ ਹਾਂ ਹਾਂ ਹਵਾ ਤਾਂ ਕਾਫੀ ਤੇਜ਼ ਸੀ ਡਿੱਗਿਆ ਕਿੱਥੇ ਡੁੱਗਿਆ ਤੇ ਉਹ ਬੀਮ ਜਾਦੀ ਰਹੀ ਜੀ ਉੱਤੇ ਇਟਾਂ ਦਾ ਹਾਂ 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 ਉਹਦੇ ਨਾਲ ਡਿੱਗੀਆਂ ਥੱਲੇ ਆ ਗਈਆਂ ਉਹਦੇ ਥੱਲੇ ਆ ਗਈਆਂ ਕਿੱਡੀਆਂ ਕਿੱਡੀਆਂ ਥੱਲੇ ਆਈਆਂ ਮੈਂ ਤਾਂ ਰਾਤ ਨੂੰ ਦੇਖਿਆ ਦੋ ਗੜੀਆਂ ਸੀ ਦੋ ਤਿੰਨ ਥੱਲੇ ਆਈਆਂ ਹੋਈਆਂ ਹੋਰ ਵੀ ਆਈਆਂ ਨੇ ਹਾਂ ਹੋਰ ਪਤਾ ਨਹੀਂ ਕਿੰਨੇ ਕਿਦੀਆਂ ਕਿਦੀਆਂ ਸੀ ਸਾਰੇ ਘਰ ਇੱਥੇ ਰੋਕ ਦੇ ਸੀ ਇਹ ਤਾਂ ਮੇਰੇ ਵੱਡੇ ਬ੍ਰਦਰ ਨੂੰ ਪਤਾ ਮੈਂ ਤਾਂ ਉਹਨਾਂ ਦੇ ਕੋਲ ਰਹਿਣਾ ਕੀ ਕੀੜੇ ਚਿਹਰੇ ਕਿਹੜੇ ਘਰਾਂ ਕਿਹੜੇ ਹੋਰ ਕਿੰਨੇ ਦਾ ਨੁਕਸਾਨ ਜਿਹੜਾ ਹੋ ਗਿਆ ਗੱਡੀਆਂ ਕੱਢਿਆ ਲੱਗ ਗਈ ਹੈ ਕਿੰਨੇ ਦਾ ਡੈਮੇਜ ਹੋ ਗਿਆ ਨਾ ਜਿਹੜਾ ਨੁਕਸਾਨ ਹੋ ਗਿਆ ਕਿੰਨੇ ਦਾ ਨੁਕਸਾਨ 7-8 ਲੱਖ ਰੁਪਏ ਦਾ ਲਾ ਲਓ ਜੀ ਇਹਨਾਂ ਦਾ ਹੋਇਆ ਹੀ ਹੋਣਾ 4 ਸਾਲ ਪੁਰਾਣੀ ਗੱਡੀ ਹੈਗੀ ਹੈ ਹੋਰ ਵੀ ਹੋ ਗਿਆ ਬਾਕੀ ਹੋਰ ਜਿਹੜੀਆਂ ਗੱਡੀਆਂ ਹਨ ਉਹਨਾਂ ਦਾ ਵੀ 15 ਔਰ 20 ਟੋਟਲ 15-20 ਲੱਖ ਰੁਪਏ ਦਾ ਨੁਕਸਾਨ ਹੋਵੇਗਾ ਪ੍ਰਸ਼ਾਸਨ ਇਹ ਮੰਗ ਸਰਕਾਰ ਤੋਂ ਸਰਕਾਰ ਤੋਂ ਮੰਗ ਹੈ ਵੀ ਸਾਡੀ ਗੱਡੀ ਦਾ ਕਲੇਮ ਕਰੂਨ ਦਿੱਤਾ ਹੈ ਸਾਡੀ ਮਦਦ ਕੀਤੀ ਜਾਵੇ ਸਰ ਕੀ ਨਾਮ ਤੁਹਾਡਾ ਹੈ ਮੇਰਾ ਨਾਮ ਅਕਸ਼ੇ ਕੁਮਾਰ ਹੈ ਜੀ ਅਕਸ਼ੇ ਕੁਮਾਰ ਜੀ ਗੱਡੀਆਂ ਥੱਲੇ ਹੈ ਜੀ ਕਿਸ ਤਰ੍ਹਾਂ ਆਇਆ ਕੀ ਕਰ ਲਿਆ ਇਹ ਰਾਤ ਨੂੰ ਬਹੁਤ ਜ਼ਿਆਦਾ ਹਨੇਰੀ ਸੀਗੀ ਔਰ ਕੰਨ ਕੋਈ ਨਹੀਂ ਛਾਲੜ ਨਹੀਂ ਲੱਗ ਰਹੀ ਸੀਗੀ ਕਾਫੀ ਦੇਰ ਤੋਂ ਬੈਂਕ ਦੇ ਪੋਜੈਸ਼ਨਸ ਸੀਗੀ ਐਵਰੀ ਜ਼ਮੀਨ ਦੇਵਰਾਹ ਹਾਈ ਟੈਕ ਫੈਕਟਰੀ ਸੀ ਪਹਿਲੇ ਤੇ ਉਹਦੇ ਕਾਰਨ ਕੰਨ ਕਮਜ਼ੋਰ ਹੋਣ ਕਾਰਨ ਜਿਹੜੀ ਆ ਉਹ ਇੱਕੋ ਦਮ ਅਚਾਨਕ ਹੀ ਗਿਰ ਗਈ ਹਵਾ ਵੀ ਆਈ ਤੇ ਜਿਆਦਾ ਬਹੁਤ ਤੇਜ਼ ਆਂਦੀ ਸੀ ਜੀ ਤੇ ਨਹੀਂ ਜਾਨੀ ਨੁਕਸਾਨ ਤਾਂ ਬਚਾਵੋ ਹੋ ਗਿਆ ਥੋੜੀ ਦੇਰ ਪਹਿਲੇ ਹੀ ਲਗਾ ਕੇ ਗਏ ਸੀ ਗੱਡੀ ਤੇ ਹਾਂਜੀ ਗੱਡੀਆਂ ਖਾਲੀ ਸੀਗੀਆਂ ਕੋਈ ਹੈ ਨਹੀਂ ਸੀਗਾ ਦੋ ਤਿੰਨ ਜਣੇ ਤਾਂ ਬਾਲ ਬਾਲ ਬਚੇ ਪਹਿਲੇ ਹੀ 2 ਮਿੰਟ ਪਹਿਲੇ ਲੈ ਕੇ ਗਏ ਸੀਗੇ ਗੱਡੀ ਆਪਣੀ ਇਤੋਂ ਚੱਕ ਕੇ ਤੇ ਬਾਕੀ ਇਹਨਾਂ ਦਾ ਬਹੁਤ ਨੁਕਸਾਨ ਹੋਇਆ ਤੇ ਕਿੰਨੀਆਂ ਗੱਡੀਆਂ ਟੁੱਟ ਗਈਆਂ ਟੋਟਲ 3 ਬਿਲਕੁਲ ਹੀ ਖਤਮ ਹੋ ਗਈਆਂ ਨੇ ਤੇ ہاں ਦੋ ਗੱਡੀਆਂ ਥੋੜੀਆਂ ਡੈਮੇਜ ਹੋਈਆਂ ਸੀ ਉਹ ਲੈ ਕੇ ਠੀਕ ਕਰਵਾ ਰਹੇ ਨੇ ਕਿੰਨੀਆਂ ਗੱਡੀਆਂ ਥਾਂ ਤੇ ਟੋਟਲ 3 ਬਿਲਕੁਲ ਡੈਮੇਜ ਹੋਈਆਂ ਤੇ ਦੋ ਨੂੰ ਥੋੜਾ ਥੋੜਾ ਨੁਕਸਾਨ ਹੋਇਆ ਪੰਜ ਗੱਡੀਆਂ ਸੀਗੀਆਂ ਤੇ ਲੇਕਿਨ ਉਹਨਾਂ ਨੂੰ ਬਹੁਤ ਮਾਮੂਲੀ ਜਿਹਾ ਨੁਕਸਾਨ ਹੋਇਆ 3 ਤਾਂ ਬਿਲਕੁਲ ਹੀ ਖਤਮ ਹੋ ਗਿਆ ਨੇ ਤੇ ਪ੍ਰਸ਼ਾਸਨ ਨੂੰ ਇਹ ਮੰਗ ਹੈ ਸਾਡੀ ਵੀ ਇਹਨਾਂ ਦਾ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਪਰਵਾਹੀ ਕੀਤੀ ਜਾਏ ਤਾਂ ਕਿ ਕੁਝ ਰਿਲੀਫ ਮਿਲੇ ਕਿਉਂਕਿ ਇਹ ਨੈਗਲੀਜੈਂਸੀ ਹੈ ਜਿਨ੍ਹਾਂ ਦੀ ਦੀਵਾਰ ਸੀ ਜਾਂ ਜਿਨ੍ਹਾਂ ਨੇ ਮੋੜ ਗਈ ਕੀਤੀ ਹੋਈ ਸੀ ਉਹਨਾਂ ਦੀ ਇੰਨੀ ਵੀਕ ਕਮਜ਼ੋਰ ਦੀਵਾਰ ਹੋ ਗਈ ਸੀ ਤੇ ਉਹਨੂੰ ਰਿਪੇਅਰ ਕਿਉਂ ਨਹੀਂ ਕਰਵਾਇਆ ਉਹਨਾਂ ਨੇ ਜਰਾ ਜਾਨ ਡਿਸਪੈਂਡਰ ਲਈ ਕਰ ਹਾਂ ਇਸ ਕਰਕੇ ਪ੍ਰਸ਼ਾਸਨ ਨੂੰ ਮੰਗ ਹੈ ਵੀ ਇਹਨਾਂ ਦੇ ਵੱਲ ਧਿਆਨ ਦਿੱਤਾ ਜਾਵੇ